ਮਾਮਲਾ ਅੰਮ੍ਰਿਤਸਰ ਦੇ ਐਲੀਵੇਟਿਡ ਰੋਡ ਤੰਦੂਰਾ ਵਾਲੇ ਚੌਂਕ ਤੋਂ ਸਾਹਮਣੇ ਆਇਆ ਹੈ, ਜਿੱਥੇ ਤੰਦੂਰਾ ਵਾਲੇ ਚੌਂਕ ਤੋਂ ਐਲੀਵੇਟਿਡ ਰੋਡ ਤੇ ਚੜ੍ਹਦੀ ਤੇਜ਼ ਰਫ਼ਤਾਰ ਗਲੈਜ਼ਾ ਗੱਡੀ ਦੇ ਵੱਲੋਂ ਬੁਲਟ ਸਵਾਰ ਦੰਪਤੀ ਨੂੰ ਟੱਕਰ ਮਾਰੀ ਗਈ ਹੈ। ਮੌਕੇ ਤੇ ਬੁਲਟ ਸਵਾਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹਸਪਤਾਲ ਲਿਜਾਇਆ ਗਿਆ। ਤੇ ਇਸ ਮੌਕੇ ਗੱਲਬਾਤ ਕਰਦਿਆਂ ਚਸ਼ਮਦੀਦਾ ਦਾ ਕਹਿਣਾ ਹੈ ਕਿ ਤੇਜ਼ ਰਫ਼ਤਾਰ ਦੇ ਕਾਰਨ ਇਹ ਹਾਦਸਾ ਵਾਪਰਿਆ। ਗੱਡੀ ਦੇ ਵੱਲੋਂ ਬੁਲਟ ਸਵਾਰਾਂ ਨੂੰ ਟੱਕਰ ਮਾਰ ਦਿੱਤੀ ਗਈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਤੇਜ਼ ਰਫ਼ਤਾਰ ਹੋਣ ਦੇ ਕਾਰਨ ਗੱਡੀ ਬੇਕਾਬੂ ਹੋ ਜਾਂਦੀ ਹੈ, ਜਿਸ ਦੇ ਚਲਦਿਆਂ ਕਿ ਇਹ ਹਾਦਸਾ ਵਾਪਰਿਆ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਭਾਈ ਜੀ, ਕੀ ਹੋਇਆ ਕੀ ਇੱਥੇ?
ਹਾਂਜੀ।
ਕੀ ਹੋਇਆ ਕੀ ਇੱਥੇ?
ਭਾਜੀ, ਫਲਾਈਓਵਰ ਤੋਂ ਮੈਂ ਥੱਲਿਓਂ ਆ ਰਿਹਾ ਵਾਂ, ਤੰਦੂਰਾਂ ਵਾਲੇ ਚੌਂਕ ਚੋਂ ਫਲਾਈਓਵਰ ਚੜਿਆ ਵਾਂ, ਪਿੱਛੋਂ ਮੇਰੇ ਹੁੰਦਿਆਂ ਦੋ ਸਪੀਡ 'ਚ ਗੱਡੀਆਂ ਆਈਆਂ ਵਾਂ, ਠੀਕ ਜੇ। ਇੱਕ ਭਾਈ ਦੀ ਪਿੱਛੋਂ ਗੱਡੀ ਆ ਰਹੀ ਹੈ, ਜਦੋਂ ਮੈਂ ਗੱਡੀਆਂ ਚੜਿਆ, ਉਹ ਗੱਡੀਆਂ ਜਿਹੜੀ ਵੀ ਫਲਾਈਓਵਰ ਤੋਂ ਆਉਂਦੀ, ਤੁਹਾਨੂੰ ਪਤਾ ਕ੍ਰੋਸ ਆਉਂਦੀ ਆ, ਠੀਕ ਜੇ। ਭਾਈ ਦੀ ਵੀ ਗੱਡੀ ਆ ਰਹੀ ਹੈ, ਵੀਰ ਦਾ ਵੀ ਮੋਟਰਸਾਈਕਲ ਆ ਰਿਹਾ, ਵੀਰ ਦਾ ਵੀ ਮੋਟਰਸਾਈਕਲ ਤੇਜ਼ ਸੀ, ਭਾਈ ਦੀ ਗੱਡੀ ਵੀ ਬਹੁਤ ਤੇਜ਼ ਸੀ, ਠੀਕ ਜੇ। ਭਾਈ ਦੀ ਗੱਡੀ ਵੀ ਨਹੀਂ ਕੰਟਰੋਲ ਹੋਈ, ਵੀਰ ਨੇ ਮੋਟਰਸਾਈਕਲ ਆਪਣਾ ਇੱਕਦਮ ਉਹਨਾਂ ਗੱਡੀਆਂ ਤੋਂ ਬਚਾਉਣ ਦੀ ਖਾਤਰ ਪਰਲੀ ਸਾਈਡ ਨੂੰ ਕੀਤਾ ਤੇ ਪਿੱਛੋਂ ਆਹ ਗੱਡੀ ਵੱਜ ਗਈ ਹੈ।
ਤੇ ਜਿਹੜੇ ਬੰਦੇ ਦਾ ਮੋਟਰਸਾਈਕਲ ਤੇ ਜਿਹੜਾ ਬੰਦਾ ਹੈਗਾ, ਉਹਦੀ ਹਾਲਤ ਕਿੱਦਾਂ?
ਉਹਦੀ ਹਾਲਤ ਭਾਜੀ ਮਾਸੂਮ ਆ, ਸੱਟਾਂ ਉਹਦੇ ਲੱਗੀਆਂ ਵਾ, ਠੀਕ ਜੇ, ਬੇਹੋਸ਼ ਆ, ਪਰ ਉਹਦੇ ਸਾਹ ਚੱਲਦੇ ਪਏ ਆ। ਤੇ ਜਿਹੜੀ ਉਹਨਾਂ ਨਾਲ ਲੇਡੀ ਸੀ, ਉਹ ਥੋੜਾ ਠੀਕ ਆ, ਬੋਲ ਚਾਲਦੇ ਆ, ਲੱਤ ਤੇ ਚੋਟ ਆ ਉਹਨਾਂ ਦੇ, ਪਰ ਜਿਹੜੇ ਘਰ ਵਾਲੇ ਆ, ਜਿਨ੍ਹਾਂ ਕੋਲ ਗੱਡੀ ਵੱਜੀ ਆ, ਉਹ ਕਹਿ ਰਹੇ ਆ ਕਿ ਅਸੀਂ ਇਲਾਜ ਕਰਾਵਾਂਗੇ।
ਬਾਕੀ ਪੁਲਿਸ ਆਈ ਮੌਕੇ ਤੇ?
ਮੌਕੇ ਤੇ ਪੁਲਿਸ ਆਈ ਹੈ ਜੀ।
ਠੀਕ। ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਵੀਰ ਕੌਰ।
ਹਾਂਜੀ, ਤੇ ਕੀ ਹੋਇਆ ਕੀ ਤੁਹਾਡੇ ਮੁੰਡੇ ਨਾਲ?
ਅਸੀਂ ਐਕਸੀਡੈਂਟ ਮੈਂ ਆਪਣਾ ਹਸਪੀਟਲ ਗਿਆ ਸੀ ਪਤਾ ਲੈਣ ਆਪਣੀ ਸਾਲੀ ਦਾ, ਤੇ ਬਸ ਆਂਦੇ ਸ਼ਾਮ ਦਾ ਗਿਆ ਵਾ, ਹੁਣ ਆਣ ਡਿਆ ਸੀ ਤੇ ਮੈਨੂੰ ਘਰੋਂ ਫੋਨ ਆਇਆ ਮਹੱਲੇ ਦੇ ਵਿੱਚੋਂ ਹੀ ਵੀ ਤੁਹਾਡਾ ਮੁੰਡਾ ਵੱਜ ਗਿਆ ਆ। ਤੇ ਹੁਣ ਮੈਨੂੰ ਇਹ ਨਹੀਂ ਪਤਾ ਕਿਸ ਹਾਲਤ ਵਿੱਚ ਵਾ, ਮੈਂ ਵੇਖ ਕੇ ਤੇ ਫੇਰ ਕੋਈ ਗੱਲ ਕਰਾਂਗੀ ਇਹਨਾਂ ਨਾਲ।
ਕਿਹੜੀ ਜਗ੍ਹਾ ਦੇ ਉੱਤੇ ਐਕਸੀਡੈਂਟ ਹੋਇਆ?
ਇਹ ਰਾਮ ਤਲਾਈ ਪੁਲ ਦੇ ਉੱਤੇ।
ਤੇ ਉਹ ਕਿਹੜੀ ਜਗ੍ਹਾ ਤੋਂ ਵਾਪਸ ਆ ਰਹੇ ਸੀ?
ਵੀ ਜਗ੍ਹਾ ਦਾ ਨਹੀਂ, ਹਸਪੀਟਲ ਦਾ ਮੈਨੂੰ ਪਤਾ ਵਾ, ਕਚਹਿਰੀ ਵੱਲ, ਕਚਹਿਰੀ ਵੱਲ ਹੈਗਾ ਸੀ। ਹਾਂਜੀ, ਜੋਗਾ ਸਿੰਘ ਉਹਦਾ ਨਾਂ ਆ।
ਕੀ ਨਾਂ ਕੀ ਹੈਗਾ ਜੀ ਤੁਹਾਡਾ? ਤੇ ਕਿੱਥੋਂ ਦੇ ਰਹਿਣ ਵਾਲੇ?
ਅਸੀਂ ਹੈਗੇ ਆ ਆਪਣਾ ਨਿਊ ਜਨਤਾ ਕਲੋਨੀ ਦੇ, ਸੁਲਤਾਨ ਪਿੰਡ ਦੇ। ਹਾਂਜੀ।
ਹਾਂਜੀ ਸਰ, ਜਿਹੜਾ ਰੋਡ ਦੇ ਉੱਤੇ ਐਕਸੀਡੈਂਟ ਹੋਇਆ, ਕੀ ਕੀ ਹੋਇਆ ਕੀ ਇੱਥੇ?
ਇੱਥੇ ਇੱਕ ਟੋਇਟਾ ਵਾਲਿਆਂ ਗੱਡੀ ਆ ਗਲੈਂਜਾ, ਜਿਹਦਾ ਨੰਬਰ ਆ ਪੀ ਬੀ ਜ਼ੀਰੋ ਦੋ ਈ ਕੇ ਚੁਰਾਨਵੇਂ ਸੌ। ਇਹ ਹਾਈਵੇ ਰੋਡ ਤੇ ਜਾ ਰਹੇ ਸੀਗੇ। ਅੱਗੇ ਦੱਸ ਰਿਹਾ ਕਿ ਕਾਫੀ ਗੱਡੀਆਂ, ਤਿੰਨ ਜਣੀਆਂ ਹੋਰ ਵੀ ਆ ਰਹੀਆਂ ਸੀ, ਜੋ ਉਹ ਵੀ ਗਲਤ ਤਰੀਕੇ ਨਾਲ ਚਲਾ ਰਹੇ ਸੀਗੇ, ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ। ਅ, ਦੋ ਬੰਦੇ ਜ਼ਖਮੀ ਹੋ ਗਏ ਆ, ਉਹਨਾਂ ਨੂੰ ਗੁਰੂ ਨਾਨਕ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਵਾ। ਬਾਕੀ ਅਸੀਂ ਡਿਊਟੀ ਅਫਸਰ ਨੂੰ, ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਦੇ ਦਿੱਤੀ ਆ। ਜਿਹੜੇ ਬੰਦੇ, ਹਾਂਜੀ,
ਗਲਤੀ ਕਿਹਦੀ ਲੱਗ ਰਹੀ ਜੀ? ਗਲਤੀ ਕਿਹਦੀ ਲੱਗ ਰਹੀ ਜੀ?
ਗਲਤੀ ਕਹਿ ਰਹੇ ਵੀ ਜਿਹੜੇ ਅਗਲੇ ਗੱਡੀਆਂ ਜਾ ਰਹੇ ਸੀ, ਉਹ ਗਲਤ ਤਰੀਕੇ ਨਾਲ ਚਲਾ ਰਹੇ ਸੀਗੇ। ਜਿਹੜਾ ਆਹ ਜਿਹੜੀ ਆ ਗੱਡੀ ਆ ਗਲੈਂਜਾ, ਜਿਹਦਾ ਨੰਬਰ ਆ ਪੀ ਵੀ ਜ਼ੀਰੋ ਦੋ ਈ ਕੇ ਚੁਰਾਨਵੇਂ ਸੌ, ਇਹ ਗੱਡੀ ਚਲਾ ਰਿਹਾ ਸੀ ਮੁੰਡਾ ਹਰਕੀਤ ਸਨ of Har Gurinder Singh. ਇਹ ਸਾਡੇ ਕੋਲ ਹੀ ਖੜੇ ਆ। ਇਹਨਾਂ ਨੇ ਦੱਸ ਰਿਹਾ ਕਿ ਬੜਾ ਭਲਾਈ ਦਾ ਕੰਮ ਕੀਤਾ। ਜਿਹੜੇ ਬੰਦੇ ਜ਼ਖਮੀ ਹੋਏ ਸੀ, ਉਹਨਾਂ ਨੂੰ ਸਗੋਂ ਖੁਦ ਪਾਣੀ ਪੂਣੀ ਪਿਲਾਇਆ ਤੇ ਨਾਲ ਲੈ ਕੇ ਜਾ ਕੇ ਤੇ ਉਹਨਾਂ ਨੂੰ ਗੁਰੂ ਨਾਨਕ ਹਸਪਤਾਲ ਪਹੁੰਚਾ ਦਿੱਤਾ ਵਾ। ਫਿਰ ਵੀ ਅਸੀਂ ਅਹ, ਦੇਖਭਾਲ ਕਰਾਂਗੇ, ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ, ਜਿਹਦੀ ਕਾਨੂੰਨੀ ਕਾਰਵਾਈ ਬਣਦੀ, ਜਿਹਦੇ ਖਿਲਾਫ ਉਹਦੇ ਕੀਤੀ ਜਾਵੇਗੀ।
ਗਲਤੀ।